ਟ੍ਰੇਨ ਦੀ ਖਿੜਕੀ ਤੋਂ ਆਉਂਦੀ ਠੰਡੀ ਹਵਾ ਸਿਮਰਨ ਦੇ ਚਿਹਰੇ ਨੂੰ ਛੂਹ ਰਹੀ ਸੀ, ਪਰ ਉਸ ਦੀਆਂ ਅੱਖਾਂ ਨਿਰਮਲ ਤੇ ਟਿਕੀਆਂ ਹੋਈਆਂ ਸਨ। ਉਹੀ ਨਿਰਮਲ ਜੋ ਉਸ ਦੇ ਨਾਲ ਸਲੀਪਰ ਕੋਚ ਦੀ ਉਸ ਸੀਟ ਤੇ ਚੁੱਪਚਾਪ ਬੈਠਾ ਸੀ। ਦੋਵੇਂ ਬਿਨਾਂ ਕੁਝ ਕਹੇ ਆਪਣੀਆਂ ਯਾਦਾਂ ਵਿੱਚ ਗੁੰਮ ਸਨ। ਅਚਾਨਕ ਸਿਮਰਨ ਦੇ ਬੈਗ ਵਿੱਚੋਂ ਇੱਕ ਪੁਰਾਣਾ ਲਿਫਾਫਾ ਥੱਲੇ ਡਿੱਗ ਪਿਆ। ਨਿਰਮਲ ਨੇ ਝੁਕ ਕੇ ਉਹ ਚੁੱਕਿਆ। ਜਿਵੇਂ ਹੀ ਉਸ ਦੀ ਨਜ਼ਰ ਲਿਫਾਫੇ ਤੇ ਲਿਖੇ ਆਪਣੇ ਨਾਮ ਤੇ ਪਈ, ਉਸ ਦਾ ਚਿਹਰਾ ਫਿੱਕਾ ਪੈ ਗਿਆ। ਕੀ ਇਸ ਖਤ ਵਿੱਚ ਲੁਕਿਆ ਰਾਜ਼ ਉਹਨਾਂ ਦੇ ਟੁੱਟੇ ਰਿਸ਼ਤੇ ਨੂੰ ਜੋੜੇਗਾ ਜਾਂ ਫਿਰ ਸਭ ਕੁਝ ਮੁੜ ਬਿਖਰ ਜਾਵੇਗਾ? ਇਹ ਸਭ ਜਾਣਨ ਲਈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬਠਿੰਡੇ ਰੇਲਵੇ ਸਟੇਸ਼ਨ ਤੇ ਨਵੰਬਰ ਮਹੀਨੇ ਦੀ ਠੰਡੀ ਸ਼ਾਮ ਕੁਝ ਖਾਸ ਸੀ। ਪਲੇਟਫਾਰਮ ਤੇ ਹਜ਼ਾਰਾਂ ਚਿਹਰਿਆਂ ਦੀ ਭੀੜ ਸੀ, ਕੁਝ ਆਪਣੀ ਮੰਜ਼ਿਲ ਦੀ ਤਲਾਸ਼ ਵਿੱਚ, ਕੁਝ ਆਪਣਿਆਂ ਨਾਲ ਮਿਲਣ ਦੀ ਬੇਸਬਰੀ ਵਿੱਚ। ਠੰਡੀ ਹਵਾ ਦੇ ਬੁੱਲੇ ਸਟੇਸ਼ਨ ਦੀ ਹਲਚਲ ਨੂੰ ਹੋਰ ਵੀ ਸੁੰਨ ਕਰ ਰਹੇ ਸਨ। ਇਹਨਾਂ ਚਿਹਰਿਆਂ ਵਿਚਕਾਰ ਸਿਮਰਨ ਇੱਕ ਬੈਂਚ ਤੇ ਚੁੱਪਚਾਪ ਬੈਠੀ ਸੀ। ਉਸ ਦਾ ਚਿਹਰਾ ਉਦਾਸ ਸੀ, ਅੱਖਾਂ ਦੂਰ ਕਿਤੇ ਟਿਕੀਆਂ ਹੋਈਆਂ, ਜਿਵੇਂ ਪੁਰਾਣਾ ਦਰਦ ਹਜੇ ਵੀ ਉਸ ਦਾ ਪਿੱਛਾ ਨਹੀਂ ਸੀ ਛੱਡ ਰਿਹਾ। ਉਸਨੇ ਆਪਣੇ ਬੈਗ ਨੂੰ ਸੀਨੇ ਨਾਲ ਲਾਇਆ ਹੋਇਆ ਸੀ ਤੇ ਉਂਗਲੀਆਂ ਬੈਗ ਦੀ ਸਿਲਾਈ ਨਾਲ ਬੇਚੈਨੀ ਵਿੱਚ ਖੇਡ ਰਹੀਆਂ ਸਨ। ਅਚਾਨਕ ਕਿਸੇ ਦੀ ਨਜ਼ਰ ਉਸ ਤੇ ਟਿਕ ਗਈ। ਉਹ ਸੀ ਨਿਰਮਲ, ਸਿਮਰਨ ਦਾ ਤਲਾਕਸ਼ੁਦਾ ਪਤੀ, ਜਿਸ ਨੂੰ ਉਸਨੇ ਸੱਤ ਸਾਲ ਪਹਿਲਾਂ ਆਪਣੀ ਜ਼ਿੰਦਗੀ ਤੋਂ ਦੂਰ ਕਰ ਦਿੱਤਾ ਸੀ। ਉਹ ਦਿੱਲੀ ਜਾਣ ਵਾਲੀ ਟ੍ਰੇਨ ਦੀ ਉਡੀਕ ਕਰ ਰਿਹਾ ਸੀ। ਸਿਮਰਨ ਨੂੰ ਦੇਖ ਕੇ ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗ ਪਿਆ। ਕਈ ਸਾਲਾਂ ਬਾਅਦ ਉਸ ਨੂੰ ਸਾਹਮਣੇ ਦੇਖ ਕੇ ਸਵਾਲਾਂ ਦਾ ਤੂਫਾਨ ਮਨ ਵਿੱਚ ਉੱਠ ਖੜ੍ਹਾ ਹੋਇਆ। ਕੀ ਕਰ ਰਹੀ ਹੋਵੇਗੀ? ਕਿਸ ਦੇ ਨਾਲ ਹੋਵੇਗੀ? ਕੀ ਹਜੇ ਵੀ ਮੇਰੇ ਨਾਲ ਨਫ਼ਰਤ ਕਰਦੀ ਹੋਵੇਗੀ? ਟ੍ਰੇਨ ਦੀ ਸੀਟੀ ਵੱਜੀ। ਦਿੱਲੀ ਜਾਣ ਵਾਲੀ ਸਪੈਸ਼ਲ ਟ੍ਰੇਨ ਪਲੇਟਫਾਰਮ ਤੇ ਆ ਲੱਗੀ। ਸਿਮਰਨ ਨੇ ਬੈਗ ਮੋਢੇ ਤੇ ਟੰਗਿਆ ਤੇ ਸਲੀਪਰ ਕੋਚ ਵੱਲ ਵਧ ਗਈ। ਨਿਰਮਲ ਦਾ ਟਿਕਟ ਏਸੀ ਕੋਚ ਦਾ ਸੀ, ਪਰ ਦਿਲ ਉਸ ਨੂੰ ਸਿਮਰਨ ਦੇ ਪਿੱਛੇ ਖਿੱਚ ਕੇ ਲੈ ਗਿਆ। ਉਹ ਵੀ ਸਲੀਪਰ ਕੋਚ ਵਿੱਚ ਹੀ ਚੜ੍ਹ ਗਿਆ, ਸਿਰਫ ਇੱਕ ਵਾਰ ਉਸ ਨਾਲ ਗੱਲ ਕਰਨ ਲਈ। ਸਲੀਪਰ ਕੋਚ ਵਿੱਚ ਹਲਕੀ ਭੀੜ ਸੀ। ਸਿਮਰਨ ਆਪਣੀ ਸਾਈਡ ਲੋਅਰ ਸੀਟ ਤੇ ਬੈਠ ਗਈ ਤੇ ਖਿੜਕੀ ਤੋਂ ਬਾਹਰ ਵੱਲ ਵੇਖਣ ਲੱਗੀ। ਨਿਰਮਲ ਚੁੱਪਚਾਪ ਉਸਦੇ ਕੋਲ ਆ ਕੇ ਖੜ੍ਹਾ ਹੋ ਗਿਆ। ਉਸਨੇ ਦੇਖਿਆ ਕਿ ਸਿਮਰਨ ਹਰ ਉਸ ਵਿਅਕਤੀ ਨੂੰ ਜਵਾਬ ਦੇ ਰਹੀ ਸੀ ਜੋ ਉਸ ਸੀਟ ਤੇ ਬੈਠਣਾ ਚਾਹੁੰਦਾ ਸੀ।
ਮੇਰੀ ਤਬੀਅਤ ਠੀਕ ਨਹੀਂ, ਪਲੀਜ਼ ਤੁਸੀਂ ਕਿਤੇ ਹੋਰ ਜਾ ਕੇ ਬੈਠ ਜਾਓ, ਉਹ ਬਾਰ-ਬਾਰ ਕਹਿ ਰਹੀ ਸੀ। ਨਿਰਮਲ ਨੇ ਹੌਲੀ ਜਿਹੇ ਆਪਣਾ ਬੈਗ ਮੋਢਿਆਂ ਤੋਂ ਉਤਾਰ ਕੇ ਉਸ ਸੀਟ ਦੇ ਸਾਹਮਣੇ ਰੱਖਿਆ। ਸਿਮਰਨ ਤਿੱਖੀ ਆਵਾਜ਼ ਵਿੱਚ ਬੋਲੀ, ਇੱਥੇ ਕਿਉਂ ਰੱਖ ਰਹੇ ਹੋ? ਇਹ ਮੇਰੀ ਸੀਟ ਹੈ। ਨਿਰਮਲ ਹੌਲੀ ਮੁਸਕਾਨ ਨਾਲ ਬੋਲਿਆ, ਮੈਡਮ, ਸਿਰਫ ਤਿੰਨ ਚਾਰ ਘੰਟਿਆਂ ਦੀ ਗੱਲ ਹੈ, ਅਗਲੇ ਸਟੇਸ਼ਨ ਤੇ ਉਤਰ ਜਾਵਾਂਗਾ। ਆਵਾਜ਼ ਸੁਣਦੇ ਹੀ ਸਿਮਰਨ ਇੱਕਦਮ ਠਿਠਕ ਗਈ। ਉਸਨੇ ਅੱਖਾਂ ਚੱਕ ਕੇ ਦੇਖਿਆ, ਅੱਖਾਂ ਨਮੀ ਨਾਲ ਭਰ ਆਈਆਂ। ਉਹ ਚਿਹਰਾ ਉਹ ਕਦੇ ਭੁੱਲ ਨਹੀਂ ਸੀ ਸਕੀ। ਦੋਵੇਂ ਚੁੱਪਚਾਪ ਬੈਠ ਗਏ। ਸੰਨਾਟਾ ਸੀ, ਪਰ ਦਿਲਾਂ ਵਿੱਚ ਸਵਾਲਾਂ ਦਾ ਸ਼ੋਰ ਸੀ। ਗੱਲਾਂ ਹੌਲੀ-ਹੌਲੀ ਸ਼ੁਰੂ ਹੋਈਆਂ। ਪੁਰਾਣੀਆਂ ਯਾਦਾਂ, ਹਾਸੇ ਤੇ ਦਰਦ ਇਕੱਠੇ ਉੱਭਰ ਆਏ। ਨਿਰਮਲ ਨੇ ਦੱਸਿਆ ਕਿ ਉਸਨੇ ਤਿੰਨ ਸਾਲ ਪਹਿਲਾਂ ਸ਼ਰਾਬ ਛੱਡ ਦਿੱਤੀ ਹੈ। ਸਿਮਰਨ ਨੂੰ ਯਕੀਨ ਨਹੀਂ ਸੀ ਹੋ ਰਿਹਾ, ਕਿਉਂਕਿ ਉਹੀ ਸ਼ਰਾਬ ਉਹਨਾਂ ਦੇ ਰਿਸ਼ਤੇ ਦੇ ਟੁੱਟਣ ਦੀ ਸਭ ਤੋਂ ਵੱਡੀ ਵਜ੍ਹਾ ਸੀ। ਕਾਫੀ ਦੇਰ ਆਪਣੇ ਮਨ ਹੀ ਮਨ ਵਿੱਚ ਸੋਚਦੇ ਹੋਏ ਜੋ ਸਵਾਲ ਉਸਨੂੰ ਬੇਚੈਨ ਕਰ ਰਿਹਾ ਸੀ, ਉਸਨੇ ਆਖਿਰ ਸਿਮਰਨ ਨੂੰ ਪੁੱਛ ਹੀ ਲਿਆ, ਤੂੰ ਦਿੱਲੀ ਕਿਉਂ ਜਾ ਰਹੀ ਹੈ? ਕੋਈ ਖਾਸ ਵਜ੍ਹਾ? ਸਿਮਰਨ ਨੇ ਠੰਡੇ ਲਹਿਜੇ ਵਿੱਚ ਜਵਾਬ ਦਿੱਤਾ, ਹੁਣ ਆਪਣੀ ਜ਼ਿੰਦਗੀ ਆਪਣੇ ਲਈ ਜਿਉਣਾ ਚਾਹੁੰਦੀ ਹਾਂ, ਇੱਕ ਨਵੀਂ ਸ਼ੁਰੂਆਤ ਕਰਨੀ ਚਾਹੁੰਦੀ ਹਾਂ। ਮੇਰੀ ਇੱਕ ਦੋਸਤ ਨੇ ਬੁਲਾਇਆ, ਕਹਿ ਕੇ ਇੱਕਦਮ ਚੁੱਪ ਹੋ ਗਈ, ਜਿਵੇਂ ਉਹ ਅਸਲੀ ਵਜ੍ਹਾ ਨਿਰਮਲ ਨੂੰ ਦੱਸਣਾ ਨਹੀਂ ਸੀ ਚਾਹੁੰਦੀ। ਪਰ ਤੁਸੀਂ ਕਿਉਂ ਜਾ ਰਹੇ ਹੋ? ਅਚਾਨਕ ਹੀ ਉਸਨੇ ਪੁੱਛ ਲਿਆ। ਮੇਰਾ ਬਿਜ਼ਨਸ ਦਾ ਟੂਰ ਹੈ। ਅੱਜ ਕੱਲ੍ਹ ਮੰਮੀ ਡੈਡੀ ਵੀ ਦਿੱਲੀ ਹੀ ਸ਼ਿਫਟ ਹੋ ਗਏ ਨੇ, ਇਸ ਲਈ ਬਸ ਉਹਨਾਂ ਕੋਲ ਜਾ ਰਿਹਾ। ਪਤਾ ਨਹੀਂ ਕਿਉਂ ਦੋਨੋਂ ਆਪਸ ਵਿੱਚ ਗੱਲਾਂ ਕਰਨੀਆਂ ਵੀ ਚਾਹੁੰਦੇ ਸੀ, ਪਰ ਇੱਕ ਅਣਜਾਣਾ ਜਿਹਾ ਡਰ ਦੋਨਾਂ ਨੂੰ ਰੋਕ ਰਿਹਾ ਸੀ। ਨਿਰਮਲ ਨੇ ਹਿੰਮਤ ਜੁਟਾ ਕੇ ਪੁੱਛ ਹੀ ਲਿਆ, ਸਭ ਠੀਕ ਹੈ ਨਾ? ਤੂੰ ਕੁਝ ਪਰੇਸ਼ਾਨ ਲੱਗ ਰਹੀ ਹੈ। ਹੁਣ ਤੁਹਾਨੂੰ ਮੇਰੀ ਪਰੇਸ਼ਾਨੀ ਨਾਲ ਕੀ ਮਤਲਬ? ਮਨ ਹੀ ਮਨ ਸਿਮਰਨ ਸੋਚ ਰਹੀ ਸੀ। ਟ੍ਰੇਨ ਨੇ ਹੌਲੀ ਜਿਹਾ ਝਟਕਾ ਮਾਰਿਆ। ਸਿਮਰਨ ਦਾ ਸਰੀਰ ਅਸੰਤੁਲਿਤ ਹੋਇਆ ਤੇ ਉਹ ਅਣਜਾਣੇ ਹੀ ਨਿਰਮਲ ਦੇ ਮੋਢੇ ਨਾਲ ਟਕਰਾ ਗਈ। ਇੱਕਦਮ ਕੰਬ ਗਈ, ਜਿਵੇਂ ਸਮਾਂ ਠਹਿਰ ਗਿਆ ਹੋਵੇ। ਨਿਰਮਲ ਨੇ ਹੌਲੀ ਜਿਹੇ ਕਿਹਾ, ਧਿਆਨ ਨਾਲ, ਤੂੰ ਠੀਕ ਹੈ? ਸਿਮਰਨ ਨੇ ਨਜ਼ਰਾਂ ਥੱਲੇ ਕਰ ਲਈਆਂ, ਹੌਲੀ ਆਵਾਜ਼ ਵਿੱਚ ਬੋਲੀ, ਹਾਂਜੀ, ਮੈਂ ਠੀਕ ਹਾਂ। ਪਰ ਉਸਦਾ ਦਿਲ ਬਹੁਤ ਕੁਝ ਕਹਿ ਰਿਹਾ ਸੀ ਜੋ ਬੁੱਲ੍ਹਾਂ ਤੱਕ ਨਹੀਂ ਆ ਸਕਿਆ।
ਕੁਝ ਪਲਾਂ ਦੀ ਚੁੱਪੀ ਤੋਂ ਬਾਅਦ ਨਿਰਮਲ ਨੇ ਹੌਲੀ ਜਿਹੇ ਫੇਰ ਪੁੱਛਿਆ, ਸਿਮਰਨ, ਤੂੰ ਹੁਣ ਕਿਵੇਂ ਐ? ਸਿਮਰਨ ਨੇ ਖਿੜਕੀ ਵੱਲ ਤੱਕਦਿਆਂ ਕਿਹਾ, ਜਿੰਦਾ, ਬਸ ਇਹੀ ਕਾਫੀ ਐ। ਉਸਦੇ ਇਹ ਸ਼ਬਦ ਨਿਰਮਲ ਦੇ ਦਿਲ ਵਿੱਚ ਛੁਰੀ ਵਾਂਗ ਚੁੱਭ ਗਏ। ਬਾਹਰ ਹਨੇਰਾ ਘਿਰ ਰਿਹਾ ਸੀ। ਟ੍ਰੇਨ ਦੀ ਰੋਸ਼ਨੀ ਕੋਚ ਦੇ ਅੰਦਰ ਪੀਲੀ-ਪੀਲੀ ਚਮਕ ਰਹੀ ਸੀ। ਸਿਮਰਨ ਨੇ ਆਪਣਾ ਦੁਪੱਟਾ ਠੀਕ ਕੀਤਾ, ਪਰ ਹੱਥ ਕੰਬ ਰਹੇ ਸਨ। ਨਿਰਮਲ ਨੇ ਬਿਨਾਂ ਕੁਝ ਕਹੇ ਆਪਣੀ ਜੈਕਟ ਉਤਾਰ ਕੇ ਸਿਮਰਨ ਦੇ ਮੋਢਿਆਂ ਤੇ ਰੱਖ ਦਿੱਤੀ। ਸਿਮਰਨ ਇੱਕਦਮ ਚੌਂਕ ਗਈ। ਨਹੀਂ ਨਹੀਂ, ਤੁਹਾਨੂੰ ਠੰਡ ਲੱਗ ਜਾਵੇਗੀ। ਨਿਰਮਲ ਹੌਲੀ ਜਿਹੀ ਮੁਸਕਰਾਇਆ, ਮੈਨੂੰ ਠੰਡ ਤੋਂ ਡਰ ਨਹੀਂ ਲੱਗਦਾ, ਪਰ ਤੈਨੂੰ ਕੰਬਦੇ ਦੇਖ ਕੇ ਦਿਲ ਕੰਬ ਜਾਂਦਾ ਹੈ। ਸਿਮਰਨ ਦੀਆਂ ਅੱਖਾਂ ਭਰ ਆਈਆਂ। ਉਸਨੇ ਜੈਕਟ ਨੂੰ ਹੌਲੀ ਜਿਹਾ ਫੜ ਲਿਆ। ਉਸ ਨਾਲ ਜੁੜੀਆਂ ਯਾਦਾਂ ਇੱਕ ਰੀਲ ਵਾਂਗ ਉਸਦੀਆਂ ਅੱਖਾਂ ਅੱਗੇ ਘੁੰਮ ਗਈਆਂ। ਰਾਤ ਦੇ ਸਫ਼ਰ ਦੌਰਾਨ ਸਿਮਰਨ ਦੇ ਬੈਗ ਵਿੱਚੋਂ ਇੱਕ ਪੁਰਾਣਾ ਖਤ ਥੱਲੇ ਡਿੱਗ ਪਿਆ। ਨਿਰਮਲ ਨੇ ਚੁੱਕ ਕੇ ਪੜ੍ਹਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਵਿੱਚ ਲਿਖਿਆ ਸੀ, ਨਿਰਮਲ, ਮੈਂ ਤੈਨੂੰ ਹਜੇ ਵੀ ਪਿਆਰ ਕਰਦੀ ਆਂ, ਪਰ ਤੇਰੀ ਸ਼ਰਾਬ ਮੈਨੂੰ ਮਾਰ ਰਹੀ ਹੈ। ਜੇ ਤੂੰ ਬਦਲ ਸਕੇ, ਮੈਂ ਤੈਨੂੰ ਕਦੇ ਨਹੀਂ ਛੱਡਾਂਗੀ। ਨਿਰਮਲ ਦੀਆਂ ਅੱਖਾਂ ਭਰ ਆਈਆਂ। ਇੱਕਦਮ ਖੜਾ ਹੋ ਕੇ ਬੋਲਿਆ, ਤੂੰ ਇਹ ਖਤ ਭੇਜਿਆ ਕਿਉਂ ਨਹੀਂ? ਸਿਮਰਨ ਰੋ ਪਈ, ਕਿਉਂਕਿ ਮੈਨੂੰ ਯਕੀਨ ਨਹੀਂ ਸੀ ਕਿ ਤੂੰ ਬਦਲ ਸਕੇਂਗਾ। ਸਵੇਰੇ ਟ੍ਰੇਨ ਦਿੱਲੀ ਪਹੁੰਚੀ। ਦੋਵੇਂ ਉਤਰੇ। ਕਿਸਮਤ ਨੇ ਫੇਰ ਖੇਡ ਖੇਡੀ। ਸਿਮਰਨ ਆਪਣੇ ਜਿਸ ਦੋਸਤ ਨੂੰ ਮਿਲਣ ਲਈ ਦਿੱਲੀ ਆਈ ਸੀ, ਉਹ ਰੇਖਾ ਸੀ ਤੇ ਰੇਖਾ ਨੇ ਆਂਟੀ ਤੇ ਅੰਕਲ ਨਾਲ ਸਿਮਰਨ ਦੇ ਲਈ ਜਿਸ ਮੁੰਡੇ ਦੀ ਗੱਲ ਕੀਤੀ ਸੀ, ਉਹ ਕੋਈ ਹੋਰ ਨਹੀਂ ਬਲਕਿ ਨਿਰਮਲ ਹੀ ਸੀ। ਦੋਨਾਂ ਨੂੰ ਇਕੱਠੇ ਵੇਖ ਕੇ ਇੱਕ ਵਾਰ ਤਾਂ ਰੇਖਾ ਹੈਰਾਨ ਰਹਿ ਗਈ। ਨਿਰਮਲ ਦੇ ਮੰਮੀ ਪਾਪਾ ਰੇਖਾ ਦੇ ਨਾਲ ਵਾਲੇ ਫਲੈਟ ਵਿੱਚ ਰਹਿੰਦੇ ਸੀ। ਉਹਨਾਂ ਨਾਲ ਰੇਖਾ ਦਾ ਇੱਕ ਅਲੱਗ ਦਾ ਹੀ ਰਿਸ਼ਤਾ ਜੁੜ ਗਿਆ ਸੀ। ਇਸ ਲਈ ਨਿਰਮਲ ਲਈ ਉਸਨੇ ਆਪਣੀ ਦੋਸਤ ਨੂੰ ਪਸੰਦ ਕੀਤਾ ਸੀ, ਪਰ ਉਹ ਇਹ ਨਹੀਂ ਸੀ ਜਾਣਦੀ ਕਿ ਸਿਮਰਨ ਤੇ ਨਿਰਮਲ ਵਿਆਹੇ ਹੋਏ ਨੇ ਤੇ ਉਹਨਾਂ ਦਾ ਤਲਾਕ ਹੋ ਚੁੱਕਿਆ ਹੈ। ਉਸ ਪਲ ਸਿਮਰਨ ਨੂੰ ਸਮਝ ਆ ਗਿਆ ਕਿ ਕਈ ਵਾਰ ਭਗਵਾਨ ਵੀ ਪਿਆਰ ਨੂੰ ਦੂਜਾ ਮੌਕਾ ਦੇਣਾ ਚਾਹੁੰਦਾ ਹੈ। ਨਿਰਮਲ ਨੇ ਹੁਣ ਇੱਕ ਮਿੰਟ ਦੀ ਦੇਰੀ ਨਾ ਕੀਤੀ ਤੇ ਸਿਮਰਨ ਨੂੰ ਲੈ ਕੇ ਆਪਣੇ ਮੰਮੀ ਪਾਪਾ ਕੋਲ ਚਲਾ ਗਿਆ ਤੇ ਆਖਣ ਲੱਗਾ, ਤੁਹਾਡੀ ਬਹੂ ਹਮੇਸ਼ਾ ਲਈ ਵਾਪਸ ਆ ਗਈ ਹੈ। ਸਿਮਰਨ ਨੂੰ ਦੇਖ ਕੇ ਉਸਦੇ ਸੱਸ ਸਹੁਰਾ ਬਹੁਤ ਖੁਸ਼ ਹੋਏ। ਸਿਮਰਨ ਦੀ ਸੱਸ ਨੇ ਤਾਂ ਆਸ਼ੀਰਵਾਦਾਂ ਦੀ ਝੜੀ ਹੀ ਲਾ ਦਿੱਤੀ। ਅੱਖਾਂ ਵਿੱਚ ਹੰਝੂ ਤੇ ਦਿਲ ਵਿੱਚ ਉਮੀਦ ਨਾਲ ਦੋਵੇਂ ਇੱਕ ਦੂਜੇ ਦੇ ਗਲੇ ਲੱਗ ਗਏ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਆ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।